ਮਹੱਤਵ ਕੀ ਹੈ ਰੋਜ਼ਿਆਂ ਦਾ? ਕਿਉਂਕਿ ਕਈ ਲੋਕ ਕਹਿ ਦਿੰਦੇ ਨੇ ਕਿ ਸਾਇੰਟੀਫਿਕ ਰੀਜ਼ਨ ਵੀ ਹੁੰਦਾ ਹੈ, ਸਰੀਰ ਨੂੰ ਤੰਦਰੁਸਤ ਰੱਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਉਸ ਵੇਲੇ ਅੱਲਾ ਦੀ ਬੰਦਗੀ ਵੀ ਹੋ ਜਾਂਦੀ ਹੈ, ਅੱਲਾ ਨੂੰ ਖੁਸ਼ ਕਰਨ ਦੇ ਲਈ ਵੀ ਇਹ ਰੋਜ਼ੇ ਰੱਖੇ।
ਕਿ ਜਿਹੜੀਆਂ ਜਿਸ ਤਰ੍ਹਾਂ ਨਮਾਜ਼ ਹੋ ਗਈ, ਤੁਹਾਡਾ ਜ਼ਿਕਰ, ਅੱਲਾ ਦੀ ਬੰਦਗੀ, ਮਾਲਾ ਫੇਰਦੇ ਹੋ ਤੁਸੀਂ, ਔਰ ਜਿੰਨੇ ਵੀ ਤੁਸੀਂ ਅਮਾਲ ਅਮਲ ਕਰਦੇ ਹੋ, ਉਹਦਾ ਸਵਾਬ ਫਰਿਸ਼ਤਿਆਂ ਦੇ ਜ਼ਰੀਏ ਮਿਲਦਾ। ਲੇਕਿਨ ਜਿਹੜਾ ਰੋਜ਼ਾ ਹੈ, ਉਹਦਾ ਸਵਾਬ ਮੈਂ ਖੁਦ ਦਿੰਦਾ। ਪਰਮਾਤਮਾ ਖੁਦ ਫਰਮਾਉਂਦੇ ਨੇ। ਕਿਉਂ? ਕਿਉਂਕਿ ਇਨਸਾਨ ਨੂੰ ਪਤਾ ਜਾਂ ਇਹਦੇ ਅੱਲਾ ਨੂੰ ਪਤਾ ਕਿ ਰੋਜ਼ਾ ਰੱਖ ਲੈਂਦਾ ਸਵੇਰੇ 4-5 ਵਜੇ, ਹੈ ਨਾ, ਸਾਰਾ ਦਿਨ ਇਹ ਕੀ ਖਾਂਦਾ, ਕੀ ਨਹੀਂ ਕਰਦਾ, ਕੀ ਅੱਖ ਦਾ ਸਹੀ ਇਸਤੇਮਾਲ ਕਰ ਰਿਹਾ, ਨਹੀਂ ਕਰ ਰਿਹਾ, ਜ਼ੁਬਾਨ ਦਾ ਸਹੀ ਇਸਤੇਮਾਲ ਕਰ ਰਿਹਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾਉਂਦਾ, ਕਿਸੇ ਦਾ ਹੱਕ ਤਾਂ ਨਹੀਂ ਮਾਰਦਾ, ਕਿਸੇ ਨੂੰ ਤੰਗ ਤਾਂ ਨਹੀਂ, ਪਰੇਸ਼ਾਨ ਤਾਂ ਨਹੀਂ ਕਰਦਾ। ਉਹ ਰੱਬ ਦੇਖ ਰਿਹਾ ਨਾ, ਇਹਦਾ ਬੰਦਾ ਦੇਖ ਰਿਹਾ। ਇਸ ਕਰਕੇ ਅੱਲਾ ਪਾਕ ਨੂੰ ਬਹੁਤ ਪਸੰਦ ਆ ਜਿਹੜਾ ਬੰਦਾ ਰੋਜ਼ੇ ਰੱਖਦਾ ਔਰ ਭੁੱਖਣ ਭਾਣੇ ਰਹਿੰਦਾ, ਭੁੱਖਾ ਰਹਿਣ ਦੇ ਬਾਵਜੂਦ ਅੱਲਾ ਤੋਂ ਡਰਦਾ ਔਰ ਉਹ ਜਦ ਵੀ ਕੋਈ ਗਲਤ ਸਟੈਪ ਚੱਕਣ ਲੱਗਾ, ਜਿਹਦੀ ਕਹਿੰਦਾ ਮੇਰਾ ਰੋਜ਼ਾ।
ਦੀਆਂ ਮਸਜਿਦਾਂ ਦੇ ਵਿੱਚ ਇੱਕ ਘੁੱਗੂ ਟਾਈਪ ਅਲਾਰਮ ਲੱਗਿਆ ਹੋਇਆ ਹੁੰਦਾ, ਉਹਦਾ ਕੀ ਮਹੱਤਵ ਹੈ?
ਤੇ ਸਰਗੀ ਵੇਲੇ ਉਹ ਜਿਹੜਾ ਤੁਸੀਂ ਖਾਣਾ ਪੀਣਾ, ਉਹਨੂੰ ਹੁਣ ਬੰਦ ਕਰ ਦਿਓ। ਇਹ ਹੁਣ ਤੁਹਾਡਾ ਟਾਈਮ ਪੂਰਾ ਹੋ ਚੁੱਕਿਆ। ਅਗਰ ਤੁਸੀਂ ਇਸ ਤੋਂ ਬਾਅਦ ਸਾਇਰਨ ਵੱਜਣ ਤੋਂ ਬਾਅਦ ਵੀ ਖਾਓਗੇ, ਤੁਹਾਡਾ ਰੋਜ਼ਾ ਹੈ ਜੋ ਮਕਰੂਹ ਹੋ ਜਾਊਗਾ, ਮੰਨਿਆ ਨਹੀਂ ਜਾਣਾ। ਹੁਕਮ ਨੂੰ ਜਿਵੇਂ ਕਿਹਾ ਜੋ ਉਸ ਤਰ੍ਹਾਂ ਉਸ ਨੂੰ ਲਾਗੂ ਕਰਨਾ, ਇਹ ਹੁਕਮ ਆ। ਇਹਨੂੰ ਹੁਕਮ ਰਜਾਈ ਕਹਿੰਦੇ ਨੇ। ਇਸ ਕਰਕੇ ਰੋਜ਼ੇ ਦੀ ਬਹੁਤ ਵੱਡੀ ਅਹਿਮੀਅਤ ਆ।
ਪੰਜਾਬ ਕੇਸਰੀ jagbani ਟੀਵੀ ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਇਸ ਵੇਲੇ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ ਤੇ ਮੁਸਲਿਮ ਭਾਈਚਾਰੇ ਦੇ ਵੱਲੋਂ ਅੱਲਾ ਦੀ ਬੰਦਗੀ ਦੇ ਵਿੱਚ ਰੋਜ਼ੇ ਰੱਖੇ ਜਾਂਦੇ ਨੇ, ਜੋ ਕਿ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਹੈ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ ਤੇ ਉਸ ਦੇ ਯਾਦ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਜੋ ਰੋਜ਼ੇ ਰੱਖੇ ਜਾਂਦੇ ਨੇ, ਉਸ ਦਾ ਕੀ ਮਹੱਤਵ ਹੈ, ਆਖਿਰ ਇਹ ਰੋਜ਼ੇ ਕਿਉਂ ਰੱਖੇ ਜਾਂਦੇ ਨੇ, ਤੇ ਇਸ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਉੱਘੇ ਲੇਖਕ ਮੁਹੰਮਦ ਹਨੀਫ ਥਿੰਦ ਜੀ ਮੌਜੂਦ ਨੇ ਤੇ ਜਿਨ੍ਹਾਂ ਦਾ ਕਹਿ ਲਈਏ ਵੀ ਧਾਰਮਿਕ ਤੌਰ ਤੇ ਵੀ ਵੱਖ-ਵੱਖ ਅਖਬਾਰਾਂ ਦੇ ਵਿੱਚ ਆਰਟੀਕਲ ਛਪਦੇ ਰਹਿੰਦੇ ਨੇ। ਤੇ ਆਓ ਫਿਰ ਸਵਾਗਤ ਕਰ ਲੈਂਦੇ ਹਾਂ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਨੀਫ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੀ, ਬਹੁਤ ਬਹੁਤ thank you ਜੀ, ਧੰਨਵਾਦ, ਜੀ ਆਇਆਂ ਨੂੰ।
ਤੇ ਹਨੀਫ ਸਾਹਿਬ, ਅੱਜ ਅਸੀਂ ਖਾਸ ਕਰਕੇ ਮਲੇਰਕੋਟਲੇ ਦੇ ਵਿੱਚ ਆਏ ਹਾਂ ਕਿਉਂਕਿ ਇੱਕ ਤਾਂ ਰਮਜ਼ਾਨ ਦਾ ਜਿਹੜਾ ਪਾਕ ਤੇ ਪਵਿੱਤਰ ਮਹੀਨਾ ਚੱਲ ਰਿਹਾ ਹੈ ਤੇ ਰੋਜ਼ੇ ਰੱਖੇ ਜਾ ਰਹੇ ਨੇ, ਅੱਜ ਉਸ ਦੇ ਬਾਰੇ ਗੱਲਬਾਤ ਕਰਾਂਗੇ ਤੁਹਾਡੇ ਨਾਲ।
ਜੀ, ਜੀ। ਹਾਂ ਜੀ, ਜਿਹੜਾ ਰਮਜ਼ਾਨ ਦਾ ਮਹੀਨਾ ਇਹ 2 ਮਾਰਚ 2025, 1446 ਹਿਜਰੀ ਤੋਂ ਸ਼ੁਰੂ ਹੋਇਆ ਹੈ। ਹਿਜਰੀ ਯਾਨੀ ਕਿ ਕਹਿੰਦੇ ਨੇ ਇਸਲਾਮੀ ਕੈਲੰਡਰ ਦੇ ਅਨੁਸਾਰ। ਔਰ ਜੋ 2025 ਆ ਆਪਣਾ ਜਿਹੜਾ ਚੱਲ ਰਿਹਾ ਈਡੀ ਤੇ, ਹੈ ਨਾ, ਤੇ ਉਹਦੀ ਅੱਜ ਰਮਜ਼ਾਨ ਦੀ ਅੱਜ ਅੱਠਵਾਂ ਰੋਜ਼ਾ ਹੈ ਤੇ ਇਨਸ਼ਾਅੱਲਾ 30 ਰੋਜ਼ੇ ਹੋਣਗੇ ਔਰ ਉਮੀਦ ਆ ਕਿ 1 ਅਪ੍ਰੈਲ ਦੀ ਈਦ ਮਨਾਈ ਜਾਊਗੀ ਪੂਰੇ ਦੇਸ਼ ਭਰ 'ਚ।
ਅੱਛਾ, ਮਹੱਤਵ ਕੀ ਹੈ ਰੋਜ਼ਿਆਂ ਦਾ? ਕਿਉਂਕਿ ਕਈ ਲੋਕ ਕਹਿੰਦੇ ਨੇ ਕਿ ਸਾਇੰਟੀਫਿਕ ਰੀਜ਼ਨ ਵੀ ਹੁੰਦਾ ਹੈ, ਸਰੀਰ ਨੂੰ ਤੰਦਰੁਸਤ ਰੱਖਿਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਉਸ ਵੇਲੇ ਅੱਲਾ ਦੀ ਬੰਦਗੀ ਵੀ ਹੋ ਜਾਂਦੀ ਹੈ, ਅੱਲਾ ਨੂੰ ਖੁਸ਼ ਕਰਨ ਦੇ ਲਈ ਵੀ ਇਹ ਰੋਜ਼ੇ ਰੱਖੇ ਜਾਂਦੇ।
ਹਾਂ, ਦੇਖੋ, ਜਿਹੜੀ ਗੱਲਬਾਤ ਆ ਗਈ ਸਾਇੰਟੀਫਿਕ ਤੌਰ ਦੇ ਉੱਪਰ, ਸਰੀਰਕ ਤੌਰ ਦੇ ਉੱਪਰ, ਉਹ ਤਾਂ ਹੈ ਹੀ ਹੈ, ਲੇਕਿਨ ਇਸ ਦੀ ਜੋ ਰੱਬ ਦੇ ਨਜ਼ਦੀਕ ਅਹਿਮੀਅਤ ਆ, ਉਹ ਬਹੁਤ ਵੱਡੀ ਅਹਿਮੀਅਤ ਆ। ਔਰ ਰੋਜ਼ੇ ਦੀ ਇੰਨੀ ਵੱਡੀ ਰਹਿਮ, ਬਹੁਤ ਬੜੀ ਅਹਿਮੀਅਤ ਆ ਕਿ ਅੱਲਾਹ ਪਾਕ ਖੁਦ ਫਰਮਾਉਂਦੇ ਨੇ ਕਿ ਜਿਹੜੀਆਂ ਜਿਸ ਤਰ੍ਹਾਂ ਨਮਾਜ਼ ਹੋ ਗਈ, ਤੁਹਾਡਾ ਜ਼ਿਕਰ, ਅੱਲਾਹ ਦੀ ਬੰਦਗੀ, ਮਾਲਾ ਫੇਰਦੇ ਹੋ ਤੁਸੀਂ, ਔਰ ਜਿੰਨੇ ਵੀ ਤੁਸੀਂ ਅਮਾਲ ਅਮਲ ਕਰਦੇ ਹੋ, ਉਹਦਾ ਸਵਾਬ ਫਰਿਸ਼ਤਿਆਂ ਦੇ ਜ਼ਰੀਏ ਮਿਲਦਾ। ਲੇਕਿਨ ਜਿਹੜਾ ਰੋਜ਼ਾ ਹੈ, ਉਹਦਾ ਸਵਾਬ ਮੈਂ ਖੁਦ ਦਿੰਨਾ। ਇਹ ਪਰਮਾਤਮਾ ਖੁਦ ਫਰਮਾਉਂਦੇ ਨੇ। ਕਿਉਂ? ਕਿਉਂਕਿ ਇਨਸਾਨ ਨੂੰ ਪਤਾ ਜਾਂ ਇਹਦੇ ਅੱਲਾ ਨੂੰ ਪਤਾ ਕਿ ਰੋਜ਼ਾ ਰੱਖ ਲੈਂਦਾ ਸਵੇਰੇ 4-5 ਵਜੇ, ਹਨਾ, ਸਾਰਾ ਦਿਨ ਇਹ ਕੀ ਖਾਂਦਾ, ਕੀ ਨਹੀਂ ਕਰਦਾ, ਕੀ ਅੱਖ ਦਾ ਸਹੀ ਇਸਤੇਮਾਲ ਕਰ ਰਿਹਾ, ਨਹੀਂ ਕਰ ਰਿਹਾ, ਜ਼ੁਬਾਨ ਦਾ ਸਹੀ ਇਸਤੇਮਾਲ ਕਰ ਰਿਹਾ, ਕਿਸੇ ਦਾ ਦਿਲ ਤਾਂ ਨਹੀਂ ਦੁਖਾਉਂਦਾ, ਕਿਸੇ ਦਾ ਹੱਕ ਤਾਂ ਨਹੀਂ ਮਾਰਦਾ, ਕਿਸੇ ਨੂੰ ਤੰਗ ਤਾਂ ਨਹੀਂ, ਪਰੇਸ਼ਾਨ ਤਾਂ ਨਹੀਂ ਕਰਦਾ। ਉਹ ਰੱਬ ਦੇਖ ਰਿਹਾ ਨਾ, ਇਹਦਾ ਬੰਦਾ ਦੇਖ ਰਿਹਾ। ਇਸ ਕਰਕੇ ਅੱਲਾਹ ਪਾਕ ਨੂੰ ਬਹੁਤ ਪਸੰਦ ਆ ਜਿਹੜਾ ਬੰਦਾ ਰੋਜ਼ੇ ਰੱਖਦਾ ਔਰ ਭੁੱਖਣ ਭਾਣੇ ਰਹਿੰਦਾ, ਭੁੱਖਾ ਰਹਿਣ ਦੇ ਬਾਵਜੂਦ ਅੱਲਾਹ ਤੋਂ ਡਰਦਾ ਔਰ ਉਹ ਜਦ ਵੀ ਕੋਈ ਗਲਤ ਸਟੈਪ ਚੱਕਣ ਲੱਗਦਾ, ਜਿਹਦੀ ਕਹਿੰਦਾ ਮੇਰਾ ਰੋਜ਼ਾ। ਅਗਰ ਕਿਸੇ ਨਾਲ ਲੜਾਈ ਝਗੜਾ ਵੀ ਹੋਣ ਲੱਗਦਾ, ਬਹਿਸ ਵੀ ਹੋਣ ਲੱਗ ਗਿਆ, ਤਾਂ ਉਹ ਇਨਸਾਨ ਕਹਿੰਦਾ ਕਿ ਮੇਰਾ ਰੋਜ਼ਾ, ਤਾਂ ਅੱਲਾਹ ਪਾਕ ਬਹੁਤ ਖੁਸ਼ ਹੁੰਦਾ।
ਅੱਛਾ, ਸਮਾਂ ਕੀ ਹੁੰਦਾ ਹੈ ਰੋਜ਼ਾ ਰੱਖਣ ਦਾ? ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਪਿੰਡਾਂ ਦੀਆਂ ਮਸਜਿਦਾਂ ਦੇ ਵਿੱਚ ਇੱਕ ਘੁੱਗੂ ਟਾਈਪ ਅਲਾਰਮ ਲੱਗਿਆ ਹੋਇਆ ਹੁੰਦਾ, ਉਹਦਾ ਕੀ ਮਹੱਤਵ ਹੈ ਮਤਲਬ?
ਉਹਦਾ ਮਹੱਤਵ ਆ ਜੀ, ਇਹਨੂੰ ਆਪਾਂ ਇੱਕ ਘੁੱਗੂ ਪੰਜਾਬੀ ਦੇ ਵਿੱਚ ਅਸੀਂ ਕਹਿ ਲੈਂਦੇ ਹਾਂ, ਸ਼ੁਰੂ ਤੋਂ ਹੀ ਬਚਪਨ ਤੋਂ ਵੀ ਸੁਣਦੇ ਆਉਂਦੇ ਹਾਂ, ਤੇ ਹਿੰਦੀ 'ਚ ਇਹਨੂੰ ਘੜਿਆਲ ਕਹਿੰਦੇ ਨੇ ਤੇ ਇਹਨੂੰ ਸਾਇਰਨ ਵੀ ਕਿਹਾ ਜਾਂਦਾ। ਇਹ ਇੱਕ ਇੰਟੀਮੇਸ਼ਨ ਹੁੰਦਾ ਕਿ ਰੋਜ਼ਾ ਹੁਣ ਬੰਦ ਹੋਣ ਵਾਲਾ, ਰੋਜ਼ੇ ਦਾ ਤੁਹਾਡਾ ਖਾਣ ਪੀਣਾ ਜਿਹੜਾ ਤੁਸੀਂ ਸਹਿਰੀ ਕਰਨੀ ਆ ਸਰਗੀ ਵੇਲੇ, ਉਹ ਜਿਹੜਾ ਤੁਸੀਂ ਖਾਣਾ ਪੀਣਾ ਉਹਨੂੰ ਹੁਣ ਬੰਦ ਕਰ ਦਿਓ। ਇਹ ਹੁਣ ਤੁਹਾਡਾ ਟਾਈਮ ਪੂਰਾ ਹੋ ਚੁੱਕਿਆ। ਅਗਰ ਤੁਸੀਂ ਇਸ ਤੋਂ ਬਾਅਦ ਸਾਇਰਨ ਵੱਜਣ ਤੋਂ ਬਾਅਦ ਵੀ ਖਾਓਗੇ, ਤੁਹਾਡਾ ਰੋਜ਼ਾ ਹੈ ਜੋ ਮਕਰੂ ਹੋ ਜਾਊਗਾ, ਮੰਨਿਆ ਨਹੀਂ ਜਾਣਾ।
ਵੀ ਉਹ ਨਾਮਨਜ਼ੂਰ ਹੋ ਜੂ।
ਉਹ ਨਾਮਨਜ਼ੂਰ ਹੋ ਜਾਊਗਾ, ਯਾਨੀ ਕਿ ਮਕਰੂ ਜਾਂ ਚੀਜ਼ ਹੀ ਮਕਰੂ ਹੋ ਗਈ। ਅਸੀਂ ਗੱਲ ਦਾ ਸਿਰਫ ਹੁਕਮ ਦੀ ਆ ਕਿ ਅਸੀਂ ਹੁਕਮ ਨੂੰ ਉਸ ਨੂੰ ਕਿਹਾ ਜਾਂਦਾ ਕਿ ਜਦੋਂ ਕਿਹਾ ਅੱਲਾਹ ਪਾਕ ਨੇ, ਜਿਸ ਵਕਤ ਕਿਹਾ, ਜਿਵੇਂ ਕਿਹਾ, ਉਹਨੂੰ ਹੁਕਮ ਕਿਹਾ ਜਾਂਦਾ ਅੱਲਾਹ ਦਾ। ਹੁਣ ਆਪਾਂ ਰੋਜ਼ਾ ਦਾ ਮੰਨ ਲਓ 6:30 ਖੋਲ੍ਹਣਾ, ਆਪਾਂ ਖੋਲ੍ਹੀਏ 6:45, ਗਲਤ ਆ ਨਾ? ਹੁਕਮ ਨੂੰ ਜਿਵੇਂ ਕਿਹਾ ਜੋ ਉਸ ਤਰ੍ਹਾਂ ਉਸ ਨੂੰ ਲਾਗੂ ਕਰਨਾ, ਇਹ ਹੁਕਮ ਆ। ਇਹਨੂੰ ਹੁਕਮ ਰਜਾਈ ਕਹਿੰਦੇ ਨੇ। ਇਸ ਕਰਕੇ ਰੋਜ਼ੇ ਦੀ ਬਹੁਤ ਵੱਡੀ ਅਹਿਮੀਅਤ ਆ ਕਿ ਇਨਸਾਨ ਗੁਨਾਹਾਂ ਤੋਂ ਬਚਦਾ, ਬੁਰਾਈਆਂ ਤੋਂ ਬਚਦਾ ਔਰ ਹੱਤਾ ਕਿ ਉਸ ਦੇ ਅੰਦਰ ਇਨਸਾਨੀਅਤ ਦੀ ਭਾਵਨਾ ਆਉਂਦੀ ਆ, ਯਤੀਮ, ਗਰੀਬ, ਮਸਕੀਨਾਂ ਦੀ ਉਸ ਦੇ ਅੰਦਰ ਉਸ ਦਾ ਦਰਦ ਪੈਦਾ ਹੁੰਦਾ।
ਇਸਲਾਮ ਧਰਮ ਦੇ ਵਿੱਚ ਕਿਹਾ ਹੋਇਆ ਵੀ ਕਿਸੇ ਦਾ ਹੱਕ ਖਾਣਾ ਵੀ ਜਿਹੜਾ ਗਲਤ ਹੈ। ਤੇ ਉਹ ਰੋਜ਼ੇ ਦੇ ਵਿੱਚ ਕਈ ਹੁੰਦੇ ਨੇ, ਖਾਸ ਤੌਰ ਤੇ ਅਸੀਂ ਇਹ ਵੀ ਦੇਖਦੇ ਹਾਂ ਕਿ ਮੁਸਲਿਮ ਧਰਮ ਦੇ ਵਿੱਚ ਬਹੁਤ ਸਾਰੇ ਮੁਸਲਿਮ ਅਜਿਹੇ ਨੇ ਜੋ ਕਿਸੇ ਨੂੰ ਦਿੱਤੇ ਹੋਏ ਪੈਸੇ ਦਾ ਵਿਆਜ ਵੀ ਨਹੀਂ ਲੈਂਦੇ। ਉਹਦਾ ਇਹਨਾਂ ਰੋਜ਼ਿਆਂ ਦੇ ਨਾਲ ਕੀ ਸੰਬੰਧ ਹੁੰਦਾ ਮਤਲਬ?
ਦੇਖੋ, ਇਹ ਹੋ ਗਈ ਇਨਸਾਨੀਅਤ ਕਿ ਅਗਰ ਤੁਸੀਂ ਆਪਣੇ ਭਾਈ ਨੂੰ, ਕਿਸੇ ਨੂੰ ਉਹਦੀ ਹੈਲਪ ਕਰਨੀ ਆ ਤਾਂ ਇਸ ਤਰ੍ਹਾਂ ਵੀ ਕੀਤੀ ਜਾ ਸਕਦੀ ਹੈ। ਲੇਕਿਨ ਇਸਲਾਮ ਧਰਮ 'ਚ ਬਹੁਤ ਹੀ ਜ਼ਿਆਦਾ ਮਨਾਹੀ ਆ, ਸਖਤ ਮਨਾਹੀ ਆ, ਸਖਤ ਮਨਾਹੀ ਆ, ਸਖਤ ਮਨਾਹੀ ਆ। ਜਿਹੜਾ ਬੰਦਾ ਸੂਦਖੋਰ ਆ, ਸੂਦ ਤੇ ਪੈਸੇ ਲੈਂਦਾ, ਦਿੰਦਾ ਜਾਂ ਉਹਨੂੰ ਲਿਖਦਾ, ਉਸ ਦੀ ਕੋਈ ਬਖਸ਼ਿਸ਼ ਨਹੀਂ ਹੋਣੀ। ਇਹ ਪੂਰਾ ਸਾਫ਼ ਤੌਰ ਤੇ ਇੱਥੇ ਤੱਕ ਆਉਂਦਾ ਕਿ ਉਸ ਇਨਸਾਨ ਨੇ ਆਪਣੀ ਮਾਂ ਦੇ ਨਾਲ 70 ਮਰਤਬਾ ਜਨਾਹਕਾਰੀ ਕੀਤੀ, ਜਿਹੜਾ ਬੰਦਾ ਵਿਆਜ ਦਾ, ਸੂਦ ਦਾ ਪੈਸਾ ਖਾਂਦਾ। ਇਹ ਬਹੁਤ ਹੀ ਇਸਲਾਮ ਦੇ, ਅੱਲਾ ਦੇ ਨਜ਼ਦੀਕ ਬਹੁਤ ਭੈੜਾ ਅਮਲ ਆ।
ਇਹ ਕੁਰਾਨ ਪਾਕ ਦੇ ਵਿੱਚ ਲਿਖੀਆਂ ਹੋਈਆਂ ਨੇ।
ਹਾਂ, ਇਹ ਸਭ ਫਰਮਾਉਂਦੇ ਅੱਲਾ ਦੇ ਨਬੀ ਵੀ ਕਿ ਇਨਸਾਨ, ਇਹ ਸਭ ਤੋਂ ਬੜਾ ਸੂਦ ਹੈ ਇੱਕ, ਇਸ ਦੀ ਬਖਸ਼ਿਸ਼। ਔਰ ਇੱਕ ਹੈ ਆਪਣੇ ਸ਼ਿਰਕ। ਸ਼ਿਰਕ ਦੇ ਬਾਰੇ ਵਿੱਚ ਆਇਆ ਕਿ ਅੱਲਾਹ ਪਾਕ ਜਿਹੜਾ ਬੰਦਾ ਰੱਬ ਤੋਂ ਇਲਾਵਾ, ਇੱਕ ਪਾਲਣਹਾਰ ਤੋਂ ਇਲਾਵਾ ਕਿਸੇ ਹੋਰ ਨੂੰ ਰੱਬ ਮੰਨਦਾ, ਉਹਦੀ ਬਖਸ਼ਿਸ਼ ਨਹੀਂ। ਸਿਰਫ ਰੱਬ ਆਪਣਾ ਸੱਚਾ ਪਾਲਣਹਾਰ ਆ, ਜਿਹਨੇ ਆਪਾਂ ਨੂੰ ਪੈਦਾ ਕੀਤਾ, ਉਸ ਦੀ ਹੀ ਇਬਾਦਤ ਕਰਨੀ ਆ, ਉਸ ਦੀ ਬੰਦਗੀ ਕਰਨੀ ਆ। ਇਸ ਤੋਂ ਇਲਾਵਾ ਅਗਰ ਕੋਈ ਕਿਸੇ ਨੂੰ ਹੋਰ ਰੱਬ ਬਣਾਉਂਦਾ ਤਾਂ ਉਹ ਅੱਲਾ ਦੇ ਨਜ਼ਦੀਕ ਉਸ ਦੀ ਪਕੜ ਹੋ।
ਅੱਛਾ, ਕੀ ਕੀ ਹਦਾਇਤਾਂ ਹੁੰਦੀਆਂ ਨੇ ਰੋਜ਼ਾ ਰੱਖਣ ਵੇਲੇ ਇਸ ਮਹੀਨੇ ਦੇ ਵਿੱਚ, ਤੇ ਗ੍ਰਸਤ ਜੀਵਨ ਹੈ ਉਹ ਕਿਵੇਂ ਜਿਉਇਆ ਜਾਂਦਾ?
ਨਹੀਂ, ਸਾਫ਼ ਗ੍ਰਸਤੀ ਦਾ ਜੀਵਨ ਤੋਂ ਇਨਸਾਨ ਦੂਰ ਹੋ ਹੀ ਜਾਂਦਾ ਇਨਸ਼ਾਅੱਲਾ, ਤੇ ਅੱਲਾ ਦੀ ਤਰਫ ਹੀ ਧਿਆਨ ਬਹੁਤ ਹੋ ਜਾਂਦਾ, ਕਿਉਂਕਿ ਇਸ ਟਾਈਮ ਜੋ ਹੈ ਅੱਲਾ ਦੀਆਂ ਰਹਿਮਤਾਂ ਬਰਸ ਰਹੀਆਂ ਨੇ। ਇਹ ਰਹਿਮਤਾਂ ਦਾ ਮਹੀਨਾ, ਬਰਕਤਾਂ ਦਾ ਮਹੀਨਾ ਹੈ। ਸ਼ੈਤਾਨ ਨੂੰ ਅੱਲਾ ਪਾਕ ਪਹਿਲੇ ਰਮਜ਼ਾਨ ਤੋਂ ਪਹਿਲਾਂ ਹੀ ਸੰਗਲਾਂ ਦੇ ਵਿੱਚ ਜਕੜ ਕੇ ਸਮੁੰਦਰ 'ਚ ਸਿੱਟ ਦਿੰਦੇ ਨੇ। ਇਨਸਾਨ ਰਹਿੰਦਾ ਹੀ ਨਹੀਂ। ਇਨਸਾਨੀਅਤ ਦੇ ਜਿਹੜੇ ਚਾਲਾਂ ਨੇ ਉਹ ਫੇਲ ਹੋ ਜਾਂਦੀਆਂ ਨੇ। ਅਗਰ ਹੁਣ ਫੇਰ ਵੀ ਕੋਈ ਸ਼ੈਤਾਨੀਅਤ ਆਉਂਦੀ ਆ ਤਾਂ ਉਹ 11 ਮਹੀਨਿਆਂ ਦੀ ਜਿਹੜੀ ਇਨਸਾਨ ਦੇ ਅੰਦਰ ਬਣੀ ਹੋਈ ਹੈ ਨਾ ਉਹ ਹੈਬਿਟ, ਆਦਤ, ਉਹ ਉਹੀ ਆ ਉਹ ਕਰਦੀ ਆ। ਯਾਨੀ ਕਿ ਸ਼ੈਤਾਨ ਤਾਂ ਹੁਣ ਹੈ ਨਹੀਂ, ਉਹ ਤਾਂ ਬੰਨ੍ਹਿਆ ਹੋਇਆ ਸੰਗਲਾਂ 'ਚ। ਇਸ ਕਰਕੇ ਹੁਣ ਤਾਂ ਇਬਾਦਤ ਕਰੋ ਆਪਦੀ ਪੂਰੀ, ਜਿੰਨੀ ਇਬਾਦਤ ਹੋ ਜਾਵੇ ਉਨੀ ਘੱਟ ਆ, ਤਾਂ ਕਿ ਅਸੀਂ 11 ਮਹੀਨੇ ਸਾਡਾ ਅਸੀਂ ਚੱਲਦੇ ਰਹੀਏ, ਸਾਨੂੰ ਪੈਟਰੋਲ ਮਿਲ ਜਾਵੇ ਪੂਰਾ, ਸਾਡੀ ਬੈਟਰੀ ਆ ਜਿਹੜੀ ਉਹ ਚਾਰਜ ਹੋ ਜਾਵੇ। ਠੀਕ ਹੈ ਨਾ? ਇਹ ਡਾਊਨ ਹੋ ਗਈ ਬੈਟਰੀ, ਹੁਣ 11 ਮਹੀਨੇ ਜਿਹੜੀ ਬੈਟਰੀ ਚੱਲੂਗੀ, ਹੁਣ ਆ ਇੱਕ ਮਹੀਨਾ ਪੂਰਾ ਚਾਰਜ ਕਰਨੂ ਆ, ਐਨ ਫੁੱਲ ਕਰ ਲਓ। ਚਾਹੇ ਨਾਭੇ ਨੂੰ ਲੈ ਜਾਓ ਜਾਂ ਪਟਿਆਲੇ, ਜਿੱਥੇ ਮਰਜ਼ੀ ਲੈ ਜਾਓ।
ਅੱਛਾ, ਸਰੀਰ ਤੇ ਕੀ ਕੀ ਅਸਰ ਪੈਂਦਾ ਜਿਵੇਂ ਆਪਾਂ ਰੋਜ਼ਾ ਰੱਖਦੇ ਹਾਂ, ਵੀ ਕੋਈ ਸਰੀਰ ਨੂੰ ਫਾਇਦਾ ਵੀ ਹੁੰਦਾ ਜੀ ਇਹਦਾ?
ਇਹਦੇ ਸਾਰੇ ਸਰੀਰ ਨੂੰ ਇਹ ਫਾਇਦੇ ਨੇ ਜੀ। ਸ਼ੂਗਰ ਤੋਂ ਤੁਹਾਨੂੰ ਬਹੁਤ ਫਾਇਦਾ ਮਿਲਦਾ ਹੈ ਜੀ। ਤੁਹਾਡਾ ਬੀਪੀ ਆ ਜਿਹੜਾ ਉਹ ਨਾਰਮਲ ਰਹੂਗਾ, ਤੁਹਾਨੂੰ ਡੀਹਾਈਡਰੇਸ਼ਨ ਨਹੀਂ ਹੁੰਦਾ, ਹਨਾ। ਤੁਹਾਡਾ ਪੇਟ ਆ, ਸਭ ਤੋਂ ਵੱਡੀ ਜਿਹੜੀ ਪੇਟ ਦੀ ਬਿਮਾਰੀ ਅੱਜ ਕੱਲ੍ਹ ਅਕਸਰ, ਕਿਉਂਕਿ ਤਮਾਮ ਬਿਮਾਰੀਆਂ ਜਿਹੜੀਆਂ ਸਾਰੀਆਂ ਬਿਮਾਰੀਆਂ ਪੇਟ ਤੋਂ ਸ਼ੁਰੂ ਹੁੰਦੀਆਂ ਨੇ ਨਾ, ਤਾਂ ਉਹ ਪੇਟ ਦੇ ਉੱਪਰ ਵੀ ਤੁਹਾਡਾ ਵੇਟ ਘਟਣਾ ਸ਼ੁਰੂ ਹੋ ਜਾਊ, ਤੁਹਾਡੀ ਚਰਬੀ ਆ ਜਿਹੜੀ ਹੌਲੀ ਹੌਲੀ ਖੁਰ ਜੂਗੀ ਉਹ। ਹੈਂ ਜੀ, ਜਦ ਆਪਾਂ ਕਿੱਥੇ ਦਾ ਆਪਾਂ ਸਾਰਾ ਦਿਨ ਖਾਈ ਜਾਣਾ, ਖਾਈ ਜਾਣਾ, ਦੇ ਤੇਰੇ ਦੀ, ਸਾਹ ਨਹੀਂ ਲੈਣ ਦਿੰਦੇ ਸਰੀਰ ਨੂੰ। ਹੁਣ ਜਿਹੜੇ ਬਾਡੀ ਦੇ ਫੰਕਸ਼ਨ ਨੇ, ਇਸ ਨੂੰ ਵੀ ਸਾਹ ਵੀ ਚਾਹੀਦਾ ਨਾ, ਇਸ ਨੂੰ ਰੈਸਟ ਵੀ ਚਾਹੀਦਾ, ਅਮਨ ਵੀ ਚਾਹੀਦਾ ਨਾ ਬੈਠਣਾ। ਇਹ ਇਨਸਾਨ ਥੱਕ ਜਾਂਦਾ, ਭੱਜਿਆ ਭੱਜਿਆ 400 ਕਿਲੋਮੀਟਰ ਭੱਜ ਲਿਆ, 2 ਕਿਲੋਮੀਟਰ, ਉਹਨੂੰ ਰੈਸਟ ਦੀ ਜ਼ਰੂਰਤ ਆ ਨਾ। ਇਸ ਕਰਕੇ ਬਾਡੀ ਆ ਜਿਹੜੀ, ਇਹਨੂੰ ਸਾਲ ਦੇ ਵਿੱਚ 11 ਮਹੀਨੇ ਪੂਰਾ ਕੰਮ ਲਾਓ, ਇੱਕ ਮਹੀਨਾ ਇਹਨੂੰ ਰੈਸਟ ਕਰਾਓ। ਇਹ ਹੁਣ ਰੈਸਟ ਇਹਨੂੰ ਮਿਲ ਰਹੀ ਆ। ਇਹ ਰੈਸਟ, ਇਹਦੇ ਸਾਰੇ ਪੁਰਜੇ ਇਹਨਾਂ ਦੀ ਯਾਨੀ ਕਿ ਸਫਾਈ ਹੋ ਰਹੀ ਆ। ਜਿਵੇਂ ਆਪਾਂ ਗੱਡੀ, ਮੋਟਰਸਾਈਕਲ ਸਰਵਿਸ ਕਰਾਉਂਦੇ ਆ, ਉਹ ਸਰਵਿਸ ਹੋ ਰਹੀ ਆ ਨਾ। ਹਾਂ, ਉਹ ਸਾਰੀ ਰੀਸਾਈਕਲ ਹੋ ਜੂਗੀ। ਜਾਂ ਕੰਪਿਊਟਰ ਰੀਸਾਈਕਲ ਕਰ ਲੈਂਦੇ ਆ, ਉਹ ਸਾਰੇ ਉਹਦੇ ਮਰ ਜਾਂਦੇ ਨੇ, ਹੈਨਾ? ਤਾਂ ਰੀਸਾਈਕਲ ਜਦੋਂ ਹੁੰਦਾ, ਫਿਰ ਕਿਵੇਂ ਚੱਲਦਾ ਉਹ? ਚੱਲਦਾ ਨਹੀਂ ਅੱਗ ਵਾਂਗ? ਇਸ ਤਰ੍ਹਾਂ ਹੀ ਇਨਸਾਨ 'ਚ ਫੁਰਤੀ ਆ ਜਾਂਦੀ, ਚੁਸਤੀ ਆਉਂਦੀ ਆ ਪੂਰੀ।
ਅੱਛਾ, ਤੁਹਾਡੇ ਆਰਟੀਕਲ ਵੀ ਲੱਗਦੇ ਰਹਿੰਦੇ ਨੇ ਧਾਰਮਿਕ ਤੌਰ ਤੇ, ਪਰ ਅਸੀਂ ਦੇਖਿਆ ਵੀ ਇਸ ਵੇਲੇ ਕਹਿ ਲਈਏ ਖਾਸ ਕਰ ਮੁਸਲਿਮ ਭਾਈਚਾਰੇ ਦੇ ਰੋਜ਼ੇ ਨਹੀਂ ਹੁੰਦੇ, ਇਹ ਸਾਰਿਆਂ ਦੇ ਹੁੰਦੇ ਨੇ, ਕਿਉਂਕਿ ਹਿੰਦੂ, ਮੁਸਲਿਮ, ਸਿੱਖ ਇਸ ਵੇਲੇ ਕਹਿ ਲਈਏ ਇਫਤਾਰੀ ਪਾਰਟੀਆਂ ਵੀ ਕਰਦੇ ਨੇ, ਰੋਜ਼ੇ ਖੁਲਵਾਉਂਦੇ ਨੇ। ਉਹਨੂੰ ਕਿਵੇਂ ਦੇਖਦੇ ਹੋ ਜੀ? ਉਸ ਵੇਲੇ ਭਾਈਚਾਰਕ ਸਾਂਝ ਦੀ ਜਿਹੜੀ ਮਿਸਾਲ ਪੈਦਾ ਹੋ ਜਾਂਦੀ ਹੈ।
ਦੇਖੋ, ਮਲੇਰਕੋਟਲਾ ਸ਼ੁਰੂ ਤੋਂ ਹੀ ਅਮਨ ਦਾ ਗੁਲਦਸਤਾ ਰਿਹਾ ਹੈ। ਇਹ ਗੰਗਾ ਜਮਨੀ ਤਹਿਜ਼ੀਬ ਦਾ ਸ਼ਹਿਰ ਆ। ਇੱਥੇ ਮੁਹੰਮਦ ਨਵਾਬ ਸ਼ੇਰ ਅਲੀ ਖਾਨ ਜੀ ਵੱਲੋਂ ਸਾਹਿਬਜ਼ਾਦੇ ਹੱਕ 'ਚ ਹਾਅ ਦਾ ਨਾਅਰਾ ਹੀ ਬੁਲੰਦ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮਲੇਰਕੋਟਲਾ ਤਾ ਕਿਆਮਤ ਤੱਕ ਇਸੇ ਤਰ੍ਹਾਂ ਉਹਨਾਂ ਦਾ ਹੱਥ ਆ। ਠੀਕ ਹੈ, ਤੇ ਗੁਰੂਆਂ ਪੀਰਾਂ ਦੀ ਧਰਤੀ ਆ, ਫਕੀਰਾਂ ਦੀ, ਹੈ ਨਾ? ਇੱਥੇ ਹਜ਼ਰਤ ਸ਼ੇਖ ਸਦਰੁੱਦੀਨ ਸਦਰੇ ਜਹਾਂ, ਬਾਬਾ ਹੈਦਰ ਸ਼ੇਖ ਵਾਲੇ ਮੌਜੂਦ ਨੇ ਔਰ ਬਹੁਤ ਵੱਡੀਆਂ ਹਸਤੀਆਂ ਨੇ, ਹੈ ਨਾ? ਤੇ ਇਸ ਕਰਕੇ ਇਹਨੂੰ ਵਰ ਮਿਲਿਆ ਹੋਇਆ। ਤੇ ਧਰਤੀ ਇਨਸ਼ਾਅੱਲਾ ਇਸ ਤਰ੍ਹਾਂ ਹੀ ਇਨਸਾਨੀਅਤ ਦਾ ਪੈਗਾਮ ਰਹਿੰਦੀ ਦੁਨੀਆ ਤੱਕ ਦਿੰਦੀ ਰਹੂਗੀ ਔਰ ਇੱਥੋਂ ਜਾਂਦਾ ਰਹੂਗਾ। ਇੱਕ ਦੋ ਸ਼ਰਾਰਤੀ ਅਨਸਰ ਹੁੰਦੇ ਨੇ, ਉਹਨਾਂ ਨੂੰ ਇਸ ਵਿੱਚ ਨਹੀਂ ਗਿਣਿਆ ਜਾ ਸਕਦਾ। ਉਹ ਇਨਸਾਨੀਅਤ ਦੀ ਲਿਸਟ ਚੋਂ ਬਾਹਰ ਨੇ।
ਤੇ
ਉਹ ਹਰ ਧਰਮ 'ਚ ਹੁੰਦੇ ਨੇ। ਮੁਸਲਮ 'ਚ ਵੀ ਹੋ ਸਕਦੇ ਨੇ, ਸਿੱਖ 'ਚ ਵੀ, ਹਿੰਦੂ 'ਚ, ਕਿਸੇ ਵੀ ਹੋਣ, ਲੇਕਿਨ ਉਹ ਇਸ ਪਿਆਰ ਨੂੰ, ਇਸ ਮੁਹੱਬਤ ਨੂੰ, ਇਸ ਅਮਨ ਦੇ ਗੁਲਦਸਤੇ ਨੂੰ ਨਹੀਂ ਤੋੜ ਸਕਦੇ। ਠੀਕ ਹੈ ਜੀ। ਇਸ ਕਰਕੇ ਅਮਨ ਦਾ ਗੁਲਦਸਤਾ ਇਸ ਤਰ੍ਹਾਂ ਹੀ ਰਹੂਗਾ। ਜਿਹੜੇ ਇਫਤਾਰ ਪਾਰਟੀ ਹੁਣ ਸ਼ੁਰੂ ਹੋ ਚੁੱਕੀਆਂ ਨੇ ਤੇ ਅੱਜ ਵੀ ਇਫਤਾਰ ਪਾਰਟੀ ਹੈ ਵੱਡੀ ਈਦਗਾਹ ਦੇ ਵਿੱਚ। ਮੁਸਲਿਮ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ ਮੁਬੀਨ ਫਰੂਕੀ ਜੀ, ਉਹਨਾਂ ਵੱਲੋਂ ਅੱਜ ਦਾਵਤ ਮਿਲੀ ਆ। ਉੱਥੇ ਸਾਰੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਹੋਣਗੇ ਇਨਸ਼ਾਅੱਲਾ। ਉੱਥੇ ਮੇਰੇ ਦੋਸਤ ਸਤਨਾਮ ਪੰਜਾਬੀ ਜੀ, ਉਹਨਾਂ ਦਾ ਰਾਤ ਮੈਨੂੰ ਫੋਨ ਆਇਆ, ਉਹ ਵੀ ਆ ਰਹੇ ਨੇ, ਸਿੰਗਰ ਨੇ। ਕਹਿੰਦੇ, ਹਨੀਫ ਸਾਹਿਬ, ਕੱਲ੍ਹ ਨੂੰ ਰੋਜ਼ਾ ਇਫਤਾਰੀ। ਮੈਂ ਕਿਹਾ, ਹਾਂ ਜੀ, ਉੱਥੇ ਈਦਗਾਹ 'ਚ ਪਹੁੰਚਾਂਗੇ। ਉਹ ਸਾਰੇ ਧਰਮ ਇਕੱਠੇ ਹੋਣਗੇ।
ਭਾਈਚਾਰਕ ਸਾਂਝ ਕਾਇਮ।
ਭਾਈਚਾਰਕ ਸਾਂਝ ਕਾਇਮ ਔਰ ਇਨਸ਼ਾਅੱਲਾ ਕਾਇਮ ਰਹੂਗੀ।
ਅੱਛਾ, ਨਮਾਜ਼ ਦੀ ਗੱਲ ਕਰੀਏ, ਕਿੰਨੇ ਵਕਤ ਦੀ ਨਮਾਜ਼ ਹੈ ਜਿਹੜੀ ਉਹ ਜ਼ਰੂਰੀ ਹੈ ਤੇ ਜੇਕਰ ਕੋਈ ਬਿਮਾਰ ਹੈ ਤਾਂ ਉਹਦੇ ਲਈ ਕੋਈ ਛੋਟ ਹੈ ਇਸ ਦੇ ਵਿੱਚ?
ਦੇਖੋ, ਨਮਾਜ਼ਾਂ ਤਾਂ ਪੰਜ ਹੀ ਨੇ, ਲੇਕਿਨ ਅਗਰ ਕੋਈ ਐਸੀ ਜ਼ਿਆਦਾ ਹੀ ਬਹੁਤ ਹੀ ਬਿਮਾਰੀ ਆ, ਡਾਕਟਰ ਮਨਾ ਕੀਤਾ, ਤਾਂ ਉਸ ਨੂੰ ਤਾਂ ਹੈ ਗੁੰਜਾਇਸ਼। ਲੇਕਿਨ ਅਗਰ ਊਂ ਥੋੜਾ ਮੋਟਾ ਬਿਮਾਰ ਆ ਬੰਦਾ, ਮੰਜੇ ਤੇ ਪਿਆ, ਤਾਂ ਉਹਨੂੰ ਹੁਕਮ ਆ ਕਿ ਮੰਜੇ ਤੇ ਪੈ ਕੇ ਨਮਾਜ਼ ਪੜ੍ਹੇ, ਵਜ਼ੂ ਕਰਕੇ ਇਸ਼ਾਰੇ ਨਾਲ ਪੜ੍ਹੇ। ਅਗਰ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਤਾਂ ਉਹਨੂੰ ਪਾਣੀ ਨਹੀਂ ਮਿਲ ਰਿਹਾ, ਤਾਂ ਸਫ਼ਰ ਲੰਬਾ, ਤਾਂ ਉਹ ਬੱਸ ਦੇ ਵਿੱਚ ਹੀ ਬੈਠ ਕੇ ਪੜ੍ਹ ਲਵੇ ਨਮਾਜ਼।
ਮਤਲਬ ਜ਼ਰੂਰੀ ਹੈ।
ਹਾਂ, ਉਹ ਤੈਯਮੁਮ ਕਰ ਲਵੇ। ਤੈਯਮੁਮ, ਬੱਸ ਦੇ ਜਿਹੜੇ ਸ਼ੀਸ਼ੇ ਹੁੰਦੇ ਨਾ, ਸ਼ੀਸ਼ਿਆਂ ਦੇ ਉੱਪਰ ਗਰਦ ਲੱਗੀ ਹੁੰਦੀ ਆ, ਗਰਦ, ਉਹਨੂੰ ਉਹਦੇ ਹੱਥ ਲਾ ਲਾ ਕੇ ਨਾ ਉਹਨੂੰ ਐਂ ਗਰਦ ਦੇ ਉਹ ਪਾਕ ਮੰਨੀ ਗਈ ਆ, ਤੇ ਉਹਦੇ ਨਾਲ ਤੈਯਮੁਮ ਕਹਿੰਦੇ ਨੇ ਉਹਨੂੰ। ਜਾਂ ਪਾਣੀ ਨਹੀਂ ਮਿਲਦਾ ਤਾਂ ਵਜ਼ੂ, ਉਹਨੂੰ ਤੈਯਮੁਮ ਕਰ ਲਓ, ਤੁਹਾਡਾ ਵਜ਼ੂ ਹੋ ਜਾਊਗਾ, ਜਾਂ ਵਜ਼ੂ ਹੋ ਗਈ ਤਾਂ ਨਮਾਜ਼ ਹੋ ਜੂ, ਕੁਰਸੀ ਤੇ ਬੈਠ ਕੇ ਪੜ੍ਹ ਲਓ।
ਬੱਸ ਦੀ ਸੀਟ ਤੇ ਬੈਠੋ, ਜਿਵੇਂ ਮਰਜ਼ੀ ਪੜ੍ਹ ਲਓ, ਲੇਕਿਨ ਮੁਆਫ ਨਹੀਂ ਹੈ, ਨਹੀਂ ਹੈ। ਨਮਾਜ਼ ਫਰਜ਼ ਹੈ, ਅੱਲਾਹ ਦਾ ਹੁਕਮ ਹੈ।
ਅੱਛਾ, ਬਹੁਤ ਸਾਰੀਆਂ ਜਿਹੜੀਆਂ ਪ੍ਰਚਲਿਤ ਕਥਾਵਾਂ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਨਬੀ ਸਾਹਿਬ ਨੂੰ ਜਦੋਂ ਬੁਲਾਇਆ ਗਿਆ ਸੀ ਤੇ ਉਹਨਾਂ ਨੂੰ ਤਕਰੀਬਨ ਕਾਫੀ ਨਮਾਜ਼ਾਂ ਦੱਸੀਆਂ ਗਈਆਂ ਸੀ। ਉਹਨਾਂ ਦੀ ਗਿਣਤੀ ਕਿੰਨੀ ਸੀ ਤੇ ਗਿਣਤੀ ਵਾਪਸ ਪੰਜ ਤੇ ਕਿਵੇਂ ਆ ਗਈ?
ਹਾਂ, ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਆਪਣੇ ਅੱਲਾਹ ਪਾਕ ਨੇ ਬਰਾਕ ਦੀ ਸਵਾਰੀ ਦਿੱਤੀ ਤਾਂ ਅੱਲਾਹ ਪਾਕ ਨੇ ਬੁਲਾਇਆ ਸੀ ਉੱਥੇ। ਤਾਂ ਅੱਲਾਹ ਪਾਕ ਜਾਂਦੇ ਰਹੇ, ਜਾਂਦੇ ਤਾਂ ਪਹਿਲਾਂ ਹੀ ਜਾਣੀ ਕਿ ਉਸ ਦੇ ਵਿੱਚ ਸਫ਼ਰ 'ਚ ਉਹਨਾਂ ਨੂੰ 50 ਨਮਾਜ਼ਾਂ ਦਾ ਹੁਕਮ ਹੋਇਆ ਸੀ। ਲੇਕਿਨ ਮੂਸਾ ਅਲੈਹਿੱਸਲਾਮ ਸੀ ਜਿਹੜੇ, ਉਹ ਵੀ ਨਬੀ ਹੋਏ ਨੇ। ਉਹ ਕਹਿੰਦੇ ਵੀ ਮੇਰੀ ਉਮਤ ਤਾਂ ਦੋ ਨਹੀਂ ਪੜ੍ਹਦੀ ਸੀ, ਉਹ ਵੀ ਨਬੀ ਹੋਏ ਸੀ ਨਾ ਵਕਤ ਦੇ, ਵੀ ਇਹ ਉਮਤ ਕਿਵੇਂ ਪੜ੍ਹ ਲੂ 50 ਨਮਾਜ਼ਾਂ? ਤਾਂ ਉਹ ਕਹਿੰਦੇ ਵੀ ਘਟਾਓ, ਘਟਾਓ, ਯਾਨੀ ਕਿ ਘਟਾਉਂਦੇ ਘਟਾਉਂਦੇ ਪੰਜ ਤੇ ਰਹਿ ਗਈਆਂ। ਹੁਣ ਇਹ ਹੈਗਾ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਜਿਹੜੀ ਮੇਰੀ ਉਮਤ ਹੈ ਪੰਜ ਨਮਾਜ਼ਾਂ ਪੜ੍ਹੂਗੀ ਤਾਂ 50 ਜਿੰਨਾ ਸਵਾਬ ਹੋਊ। ਮੂਸਾ ਅਲੈਹਿੱਸਲਾਮ ਕਹਿਣ ਲੱਗੇ, ਫਿਰ ਤੁਸੀਂ ਜਾਓ ਫਿਰ। ਉਹ ਅੱਲਾਹ ਦੇ ਨਬੀ ਕਹਿੰਦੇ, ਮੁਹੰਮਦ ਸਾਹਿਬ ਕਹਿੰਦੇ, ਮੈਨੂੰ ਹੁਣ ਸ਼ਰਮ ਆਉਂਦੀ ਹੈ। ਹੈ ਨਾ? ਜਾਂ ਇਨਸਾਨ ਕੋਈ ਬਾਰ-ਬਾਰ ਕਿਸੇ ਇਨਸਾਨ ਕੋਲੇ ਜਾਂਦਾ, ਉਹਨੂੰ ਸ਼ਰਮ ਮਹਿਸੂਸ ਕਰਦਾ ਨਾ। ਤਾਂ ਮੁਹੰਮਦ ਸਾਹਿਬ ਕਹਿੰਦੇ, ਮੈਨੂੰ ਸ਼ਰਮ ਆਉਂਦੀ ਹੈ। ਤਾਂ ਇਹ ਪੰਜ ਨਮਾਜ਼ਾਂ ਇਨਸਾਨ ਜਿਹੜਾ ਪੜ੍ਹੂ, ਉਹਨੂੰ 50 ਜਿੰਨਾ ਸਵਾਬ।
ਅੱਛਾ, ਲਾਸਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਮੁਸਲਿਮ ਧਰਮ ਸਭ ਦਾ ਸਾਂਝਾ ਧਰਮ ਹੈ, ਕਹਿ ਲਈਏ ਵੀ ਗੁਲਦਸਤਾ ਹੈ ਜਿਹੜਾ ਪੰਜਾਬ ਹੈ, ਆਪਣਾ ਇੰਡੀਆ ਹੈ, ਸਭ ਧਰਮਾਂ ਦੇ ਲੋਕ ਬਰਾਬਰ ਸਤਿਕਾਰ ਦਿੰਦੇ ਨੇ। ਕੁਝ ਕਹਿਣਾ ਚਾਹੋਗੇ ਲਾਸਟ ਤੇ?
ਹਾਂ, ਦੇਖੋ ਜੀ, ਸਾਡਾ ਜਿਹੜਾ ਦੇਸ਼ ਹਿੰਦੁਸਤਾਨ ਆ, ਇਹ ਸਾਰੇ ਧਰਮਾਂ ਦਾ ਇੱਕ ਗੁਲਦਸਤਾ ਹੈ। ਇਹ ਕਿਸੇ ਇੱਕ ਫਿਰਕੇ ਦਾ ਦੇਸ਼ ਨਹੀਂ ਹੈ। ਇੱਥੇ ਹਿੰਦੂ, ਮੁਸਲਮਾਨ, ਈਸਾਈ, ਸਿੱਖ, ਦਲਿਤ ਵੀਰ, ਕ੍ਰਿਸਚੀਅਨ, ਬੋਧੀ, ਹਰ ਤਰ੍ਹਾਂ ਦੇ ਲੋਕ ਵੱਸਦੇ ਨੇ। ਇਹ ਕਿਸੇ ਦਾ ਆਪਣਾ ਨਿੱਜੀ ਜਾਗੀਰ ਨਹੀਂ, ਬਲਕਿ ਇੱਥੇ ਸਾਰੇ ਹੀ ਧਰਮਾਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਪਿਆਰ ਮੁਹੱਬਤ ਦੇ ਨਾਲ ਰਹਿਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡਾ ਦੇਸ਼ ਹੋਰ ਵੀ ਤਰੱਕੀ ਕਰ ਸਕਦਾ ਹੈ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਮਾਂ ਦੇਣ ਲਈ, ਸ਼ੁਕਰੀਆ।
ਤੇ ਇਹ ਸਨ ਮੁਹੰਮਦ ਹਨੀਫ ਜੀ, ਜਿਨ੍ਹਾਂ ਦਾ ਕਹਿਣਾ ਕਿ ਇਸ ਪਾਕ ਤੇ ਪਵਿੱਤਰ ਮਹੀਨੇ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਹੋਰ ਜ਼ਿਆਦਾ ਵੇਖਣ ਨੂੰ ਮਿਲਦੀ ਹੈ, ਕਿਉਂਕਿ ਜੇਕਰ ਗੱਲ ਕਰੀਏ ਹਿੰਦੂ ਤੇ ਸਿੱਖ ਧਰਮ ਦੀ, ਜਦੋਂ ਇਹਨਾਂ ਦੇ ਉਹ ਇਫਤਾਰੀ ਪਾਰਟੀ ਦਿੰਦੇ ਨੇ, ਰੋਜ਼ੇ ਖੁਲਵਾਉਂਦੇ ਨੇ, ਤਾਂ ਉਸ ਤੋਂ ਹੋਰ ਜਿਹੜੀ ਭਾਈਚਾਰਕ ਸਾਂਝ ਪੈਦਾ ਹੁੰਦੀ ਹੈ ਤੇ ਵੱਖ-ਵੱਖ ਮਿਸਾਲਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ ਨੇ। ਲੋੜ ਹੈ ਇਸੇ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਣ ਦੀ ਤੇ ਉਹਨਾਂ ਫਿਰਕੂ ਪ੍ਰਸਤਾਂ ਨੂੰ ਵੀ ਇੱਕ ਕਰਾਰਾ ਜਵਾਬ ਦਿੱਤਾ ਹੈ ਜੋ ਕਿ ਫਿਰਕੂਪਣਾ ਫੈਲਾ ਰਹੇ ਨੇ, ਕਿਤੇ ਨਾ ਕਿਤੇ ਧਰਮਾਂ ਦੇ ਵਿੱਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਵੀ ਇੱਕ ਤਰ੍ਹਾਂ ਵੰਗਾਰਿਆ ਗਿਆ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪੰਜਾਬ ਕੇਸਰੀ jagbani ਟੀਵੀ ਲਈ ਮੈਂ ਪ੍ਰਕਾਸ਼ ਸ਼ਰਮਾ।